ਉਮਰ ਦੇ ਨੌਵੇਂ ਦਹਾਕੇ ਵਿੱਚ ਵਿਚਰ ਕੇ, ਅੱਸੀਆਂ ਤੋਂ ਵੱਧ ਬਸੰਤਾਂ ਤੇ ਪਤਝੜਾਂ ਮਾਣ ਕੇ ਮੈਂ ਸੋਚਦਾ ਕੀ ਖੱਟਿਆ, ਕੀ ਗਵਾਇਆ ਤੇ ਕੀ ਹੱਥ ਨਾ ਆਇਆ। ਜ਼ਿੰਦਗੀ ਭਰ ਘੋਲ ਕੀਤਾ, ਸੰਘਰਸ਼ ਕਰਨਾ ਪਿਆ, ਰੁੱਖਿਆਂ ਰਾਹਾਂ ਤੇ ਤੁਰਦੇ ਇੱਕ ਪਿਆਰੀ ਮੁਟਿਆਰ ਮਿਲੀ, ਮਿੱਤਰ, ਮਹਿਬੂਬਾ ਤੇ ਫਿਰ ਸਾਥਣ ਬਣੀ। ਉਮਰ ਭਰ ਦਾ ਸਾਥ, ਸਾਂਝ, ਪਿਆਰ ਰੱਜ ਕੇ ਮਾਣਿਆ, ਸਾਰਥਕ ਹੋਇਆ ਮੇਰਾ ਜੀਵਨ ਸਫ਼ਰ। ਅੱਸੀਆਂ ਤੋਂ ਵੱਧ ਬਸੰਤਾਂ ਤੇ ਪਤਝੜਾਂ ਮਾਣ ਕੇ ਇਸ ਪੜਾਅ ਤੇ ਪੁੱਜ ਕੇ ਮੈਂ ਸੋਚਦਾ ਹਾਂ, ਜਿਨ੍ਹਾਂ ਲੋਕਾਂ ਮਿੱਤਰਾਂ ਨੇ ਪਿਆਰ ਦਿੱਤਾ ਸਾਰਿਆਂ ਦਾ ਧੰਨਵਾਦ, ਸ਼ੁਕਰੀਆ। ਉਹ ਵੀ ਜੋ ਰਾਹਾਂ ਦੇ ਕੰਡੇ ਬਣੇ, ਪੱਥਰ ਬਣੇ, ਅੱਤ ਜ਼ਹਿਰੀਲੇ ਸੱਪ ਬਣੇ, ਉਹਨਾਂ ਦਾ ਵੀ ਧੰਨਵਾਦ। ਉਮਰ ਦੇ ਇਸ ਪੜਾਅ ਤੇ ਪੁੱਜ ਕੇ ਹੁਣ ਕਿਸੇ ਦਾ ਕੀ ਗਿਲਾ ਕਰਨਾ, ਐਵੇਂ ਦਿਲ ਤੇ ਭਾਰਾ ਖਾਂਗੜ ਪੱਥਰ ਧਰਨਾ। ਪਿਆਰੇ ਦੋਸਤੋ, ਇਹ ਜਿਹੜੀ ਮੈਂ ਤੁਹਾਨੂੰ ਕਵਿਤਾ ਸੁਣਾਈ, ਇਹ ਸੁਰਿੰਦਰ ਗਿੱਲ ਦੀ ਕਵਿਤਾ ਹੈ, ਅਜੇ ਜਿਉਂਦਾ ਹਾਂ। ਮੈਂ ਪਿਛਲੇ ਕੁਝ ਸਮੇਂ ਤੋਂ ਇੱਕ ਸਰਜੀਤ ਹਾਂਸ ਦੀ ਕਿਤਾਬ ਪੜ੍ਹਦਿਆਂ ਇੱਕ ਨਾਮਕਰਨ ਕੀਤਾ ਸੀਗਾ ਕਿ ਇੱਕ ਜੇ ਬਾਲ ਕਾਵਿ ਹੋ ਸਕਦਾ, ਜੇ ਪਿਆਰ ਕਾਵਿ ਹੋ ਸਕਦਾ, ਤਾਂ ਫਿਰ ਕੀ ਬਿਰਧ ਕਾਵਿ ਨਹੀਂ ਹੋ ਸਕਦਾ? ਤਾਂ ਮੈਂ ਇਸ ਸੁਰਿੰਦਰ ਗਿੱਲ ਦੀ ਕਵਿਤਾ ਦੇ ਇਸ ਪੜਾਅ ਨੂੰ ਬਿਰਧ ਕਾਵਿ ਦਾ ਨਾਂ ਦਿੰਦਾ ਕਿ ਬੰਦਾ ਜ਼ਿੰਦਗੀ ਦੇ ਆਖਰੀ ਪੜਾਅ 'ਤੇ ਜਾ ਕੇ ਆਪਣੇ ਬੀਤੇ ਬਾਰੇ ਸੋਚਦਾ, ਉਸ ਬਾਰੇ ਵਿਚਾਰ ਕਰਦਾ। ਨਿਸ਼ਚੇ ਹੀ ਅਜਿਹੀਆਂ ਝਲਕਾਂ ਸਾਨੂੰ ਸਾਡੇ ਆਦਿ ਕਵੀ ਬਾਬਾ ਫਰੀਦ ਵਿੱਚ ਵੀ ਮਿਲ ਜਾਂਦੀਆਂ। ਮੈਂ ਸਮਝਦਾ ਕਿ ਸੁਰਿੰਦਰ ਗਿੱਲ ਦੀ ਕਾਵਿ ਕਮਾਈ ਕੋਈ ਛੋਟੀ ਨਹੀਂ ਆ। ਉਹਨਾਂ ਨੇ ਦਸ ਜਿਹੜੀਆਂ ਕਿਤਾਬਾਂ ਜਿਹੜੀਆਂ ਉਹ ਕਵਿਤਾ ਦੀਆਂ ਇਸ ਤੋਂ ਪਹਿਲਾਂ ਪ੍ਰਕਾਸ਼ਿਤ ਕਰੀਆਂ ਹੋਈਆਂ। ਉਹਨਾਂ ਦੀਆਂ ਜਿਹੜੀਆਂ ਕਾਵਿ ਪੁਸਤਕਾਂ, ਉਹਨਾਂ ਦੇ ਨਾਂ ਜਿਹੜੇ ਕੁਝ ਇਸ ਤਰ੍ਹਾਂ, ਉੱਨੀ ਸੌ ਤਰੇਹਠ ਦੇ ਵਿੱਚ ਪਹਿਲੀ ਕਿਤਾਬ ਆਈ ਸੀ ਸ਼ਗਨ, ਫਿਰ ਸਫਰ ਤੇ ਸੂਰਜ, ਗੂੰਗਾ ਦਰਦ, ਆਵਾਜ਼, ਹੁਣ ਧੀਆਂ ਦੀ ਵਾਰੀ, ਦੋਸਤੀਆਂ ਦੀ ਰੁੱਤ, ਰਸੀਆਂ ਨਮੋਲੀਆਂ, ਗੀਤ ਦਾ ਬੇਦਾਵਾ, ਉਸ ਨੇ ਕਿਹਾ ਪੁਲ ਤੇ ਪਾਣੀ। ਉਹਨਾਂ ਨੇ ਸਿਰਫ ਕਿਤਾਬਾਂ ਹੀ ਨਹੀਂ ਲਿਖੀਆਂ ਕਵਿਤਾ ਦੀਆਂ ਹੀ, ਸਗੋਂ ਸਮੀਖਿਆ ਵੀ ਕੀਤੀ। ਰਾਜਨੀਤਿਕ ਪੰਜਾਬੀ ਕਵਿਤਾ, ਦੀਵਾਨ ਸਿੰਘ ਕਾਲੇ ਪਾਣੀ ਜੀਵਨ ਤੇ ਰਚਨਾ, ਸਫ਼ਰਨਾਮਾ ਵੀ ਲਿਖਿਆ, ਪੰਜ ਪਰਦੇਸ, ਵਾਰਤਕ ਦੀ ਪੁਸਤਕ ਵੀ ਲਿਖੀ ਕਿ ਦੋਸਤੀ ਦੀ ਸੂਹੀ ਲਾਟ। ਇਹ ਜਿਹੜੀ ਕਿਤਾਬ ਦੇ ਬਾਰੇ ਮੈਂ ਹੁਣ ਗੱਲ ਕਰ ਰਿਹਾ ਹੈਗਾ, ਇਹ ਕਿਤਾਬ ਆ ਜਿਹੜੀ ਇਹ ਕਿਤਾਬ ਸਪਤਰਿਸ਼ੀ ਪਬਲੀਕੇਸ਼ਨ ਚੰਡੀਗੜ੍ਹ ਨੇ ਛਾਪੀ ਹੈਗੀ। ਤਾਂ ਮੈਂ ਪਹਿਲਾਂ ਗੱਲ ਕੀਤੀ ਕਿ ਇਸ ਨੂੰ ਅਸੀਂ ਬਿਰਧ ਕਾਵਿ ਦੀ ਸੰਗਿਆ ਦੇ ਸਕਦੇ ਹਾਂ, ਕਿਉਂਕਿ ਇਸ ਦੇ ਟਾਈਟਲ ਉੱਤੇ ਵੀ ਉਹਨਾਂ ਨੇ ਲਿਖ ਰੱਖਿਆ ਕਿ ਉਮਰ ਦੇ ਇਸ ਪੜਾਅ ਤੇ ਪੁੱਜ ਕੇ ਵੀ ਪੁੱਜ ਕੇ ਵੀ ਜੇਕਰ ਅਨੁਭਵੀ ਧਰਤੀ ਹਰੀ ਭਰੀ ਆ, ਜਦੋਂ ਤੱਕ ਕਵਿਤਾ ਜਿਉਂਦੀ ਹੈ ਮੈਂ ਕਾਇਮ ਹਾਂ, ਮੈਂ ਜਿਉਂਦਾ ਹਾਂ। ਦੇਖੋ, ਵੈਸੇ ਤਾਂ ਹਰ ਜਿਹੜਾ ਵਿਅਕਤੀ ਹੈ, ਵੈਸੇ ਤਾਂ ਜਿਹੜਾ ਹਰ ਵਿਅਕਤੀ ਆ ਉਹ ਆਪਣੀ ਕਵਿਤਾ ਵਿੱਚ ਆਪਣੇ ਹੀ ਕਾਵਿ ਅਨੁਭਵਾਂ ਨੂੰ ਢਾਲਦਾ ਹੈ, ਪਰ ਅਸੀਂ ਹਰ ਕਵਿਤਾ ਦੇ ਵਿੱਚੋਂ ਕਵੀ ਦਾ ਆਪਾ ਲੱਭਣ ਤੁਰ ਪਈਏ, ਇਹ ਵੀ ਕੋਈ ਬਹੁਤੀ ਜਾਇਜ਼ ਗੱਲ ਨਹੀਂ ਆ। ਹਾਂ, ਅਸੀਂ ਇਹ ਕਹਿ ਸਕਦੇ ਹਾਂ ਕਿ ਇਹ ਜਿਹੜੀ ਕਹਾਣੀ ਆ, ਜੇ ਇਹ ਸੁਰਿੰਦਰ ਗਿੱਲ ਦੀ ਨਹੀਂ ਵੀ ਤਾਂ ਇਹ ਸੁਰਿੰਦਰ ਗਿੱਲ ਦੇ ਕਾਵਿ ਸੰਗ੍ਰਹਿ ਦੇ ਕਾਵਿ ਨਾਇਕ ਦੀ ਕਹਾਣੀ ਹੈ। ਤੇ ਕਾਵਿ ਨਾਇਕ ਦੀ ਜਿਹੜੀ ਵੱਡੀ ਦੁਸ਼ਵਾਰੀ ਕੀ ਆ, ਉਹ ਵੱਡੀ ਦੁਸ਼ਵਾਰੀ ਆ ਮਾਂ ਦਾ ਮਰ ਜਾਣਾ। ਵੱਡੀ ਦੁਸ਼ਵਾਰੀ ਆ ਜਿਹੜੀ ਪਿਤਾ ਦਾ ਹੋਰ ਵਿਆਹ ਕਰਾ ਲੈਣਾ। ਤੇ ਉਸ ਦੁਖਾਂਤ ਨੂੰ ਸੁਰਿੰਦਰ ਗਿੱਲ ਵਾਰ-ਵਾਰ ਪੇਸ਼ ਕਰਦਾ ਹੈਗਾ। ਪਿੰਡ ਪੰਡੋਰੀ, ਨਾਨਕਾ ਘਰ, ਭੋਲਾ ਬਚਪਨ, ਲਾਡ ਪਿਆਰ ਤੇ ਚਾਅ। ਸੱਜੇ ਪਾਸੇ ਇੱਕ ਕਮਰੇ ਵਿੱਚ ਮੇਰੀ ਮਾਂ ਮੰਜੇ ਤੇ ਸਿਮਟੀ ਰਹਿੰਦੀ। ਮਾਂ ਸ਼ਾਇਦ ਬਿਮਾਰ ਸੀ। ਨਾਨਾ ਨਾਨੀ ਅਤੇ ਮਾਸੀਆਂ ਸਾਰੇ ਉਸ ਨੂੰ ਦੀਪੋ ਆਖ ਬੁਲਾਉਂਦੇ। ਰੀਸੋ ਰੀਸ ਮੈਂ ਵੀ ਉਸ ਨੂੰ ਦੀਪੋ ਕਹਿੰਦਾ। ਦੀਪੋ ਦੇ ਕਮਰੇ ਦੇ ਦਰ ਤੋਂ ਮੈਂ ਅੰਦਰ ਵੱਲ ਝਾਤ ਪਾਉਂਦਾ, ਅੰਦਰ ਜਾਣਾ ਚਾਹੁੰਦਾ, ਪਰ ਹਰ ਵਾਰੀ ਉਹ ਆਪਣਾ ਦੁਬਲਾ ਪਤਲਾ ਤੇ ਪੀਲਾ ਹੱਥ ਹਿਲਾਉਂਦੀ ਹੋਈ ਕਹਿੰਦੀ, ਨਾ ਤੂੰ ਮੇਰੇ ਪਾਸ ਨਾ ਆ, ਚੱਲ ਚੱਲ ਤੂੰ ਬਾਹਰ ਜਾ, ਜਾ ਤੂੰ ਬਾਹਰ ਜਾ ਕੇ ਖੇਡ ਮੇਰਾ ਸੋਹਣਾ ਪੁੱਤ। ਮੈਂ ਝੱਟ ਪੱਟ ਪਿੱਛੇ ਮੁੜ ਪੈਂਦਾ, ਬਾਹਰ ਚਲਿਆ ਜਾਂਦਾ। ਮੇਰਾ ਤੇ ਮਮਤਾ ਦੇ ਮੋਹ ਦਾ ਬਸ ਇਹੋ ਰਿਸ਼ਤਾ ਸੀ। ਮੈਂ ਕੀ ਜਾਣਾ ਕੀ ਹੁੰਦਾ ਹੈ ਮਾਂ ਦੀਆਂ ਮੋਹ, ਮਾਂ ਦਾ ਮੋਹ ਤੇ ਲੋਰੀਆਂ। ਇੱਕ ਦਿਨ ਹਾਣੀਆਂ ਸੰਗ ਖੇਡ ਕੇ ਘਰ ਆਇਆ ਤਾਂ ਵੇਖਿਆ ਪਿੰਡ ਦੇ ਬਹੁਤੇ ਮਰਦ ਤੀਵੀਆਂ ਅਣਪਛਾਣੇ ਲੋਕ ਮੇਰੇ ਨਾਨੇ ਦੇ ਦੁਆਲੇ ਘਰ ਦੇ ਬਾਹਰ ਨੀਵੀਆਂ ਪਾਈ ਬੈਠੇ, ਸੋਗ 'ਚ ਡੁੱਬੇ। ਸਾਡੇ ਘਰੋਂ ਉੱਚੀ ਉੱਚੀ ਰੋਣ ਦੀਆਂ ਆਵਾਜ਼ਾਂ ਆਈਆਂ। ਘਰ ਦੀ ਸਰਦਲ ਉੱਤੇ ਗਿਆ ਤਾਂ ਬੂਹੇ ਤੇ ਹੈਰਾਨ ਖੜੇ ਨੂੰ ਦੇਖ ਕੇ ਜੀਕਣ ਬਲਦੀ ਤੇ ਪੈਟਰੋਲ ਪੈ ਗਿਆ ਹੋਵੇ। ਕੂਕਾਂ ਤੇ ਕਰਲਾਟਾਂ ਹੋਰ ਉੱਚੀਆਂ ਹੋਈਆਂ। ਅੰਦਰ ਬੈਠੀਆਂ ਨਾਨੀਆਂ, ਮਾਸੀਆਂ, ਮਾਮੀਆਂ ਮੈਨੂੰ ਆਪਣੀਆਂ ਬਾਹਾਂ ਵਿੱਚ ਘੁੱਟ ਕੇ ਹੋਰ ਵੀ ਉੱਚੀ ਰੋਣ ਲੱਗੀਆਂ। ਹੱਕਾ ਬੱਕਾ ਮੈਂ ਉਹਨਾਂ ਵੱਲ ਬਿਟ-ਬਿਟ ਦੇਖਾਂ। ਵਰ੍ਹਿਆਂ ਪਿੱਛੋਂ ਸੁਰਤ ਸੰਭਾਲੀ ਤਾਂ ਕੌੜਾ ਸੱਚ ਅਨੁਭਵ ਹੋਇਆ। ਇਹ ਉਹ ਦਿਨ ਸੀ ਜਿਸ ਦਿਨ ਮੇਰੀ ਮਮਤਾ ਤੇ ਮੇਰੇ ਬਚਪਨ ਤੇ ਚੰਦਰੀ ਮੌਤ ਨੇ ਡਾਕਾ ਮਾਰਿਆ। ਉਹ ਚੰਦਰਾ ਦਿਨ ਸਾਰੀ ਉਮਰ ਯਾਦ ਆਉਂਦਾ ਅਤੇ ਤੜਪਾਉਂਦਾ ਰਿਹਾ। ਸੱਚਮੁੱਚ ਦੁਖਾਂਤ ਵੱਡਾ ਹੈ ਸੁਰਿੰਦਰ ਗਿੱਲ ਦਾ, ਇਹ ਦੁਖਾਂਤ ਵੱਡਾ ਹੈ ਤੇ ਇਹ ਦੁਖਾਂਤ ਸਾਰੀ ਉਮਰ ਉਹਦੇ ਨਾਲ ਰਿਹਾ, ਉਹਦੀ ਕਵਿਤਾ ਦੇ ਪਿੱਛੇ ਰਿਹਾ। ਪਰ ਇਹ ਨਹੀਂ ਕਿ ਉਸ ਨੂੰ ਜ਼ਿੰਦਗੀ ਦੇ ਵਿੱਚ ਪਿਆਰ ਨਹੀਂ ਮਿਲਿਆ, ਤੇ ਜਿਹੜਾ ਪਿਆਰ ਆ ਉਹ ਪਿਆਰ ਦੀ ਜਦੋਂ ਉਹ ਗੱਲ ਕਰਦਾ ਤਾਂ ਸੱਚਮੁੱਚ ਉਹ ਬਹੁਤ ਹੀ ਖੂਬਸੂਰਤ ਉਹਦੀ ਕਵਿਤਾ ਮੈਨੂੰ ਲੱਗੀ ਝਾਂਗਣ। ਤੁਹਾਨੂੰ ਪਤਾ ਹੈ ਕਿ ਹੀਰ ਵੀ ਝੰਗ ਸਿਆਲ ਦੀ ਸੀ। ਇਸ ਕਵਿਤਾ ਨੂੰ ਇਸ ਪ੍ਰਸੰਗ 'ਚ ਜਰਾ ਸਮਝਿਓ। ਉਹ ਅਲਬੇਲੀ ਆਪਣੇ ਆਪ 'ਚ ਮਸਤ ਮੇਰੀ ਸੋਹਣੀ ਸਹਿਪਾਠਣ ਪੰਜਾਬੀ ਵਿਭਾਗ ਤੋਂ ਪੁਸਤਕਾਲਿਆ ਜਾਂ ਕੰਟੀਨ ਵੱਲ ਜਾਂਦੇ ਸਮੇਂ ਜਦੋਂ ਕਦੇ ਮੇਰੇ ਸੰਗ ਤੁਰਦੀ, ਰਾਹ ਵਿੱਚ ਟੋਲੀਆਂ ਵਿੱਚ ਬੈਠੇ ਮੌਜ ਮਸਤੀ ਕਰਦੇ ਕੁਝ ਮਨਚਲੇ ਚੱਲਦੀ ਗੱਲਬਾਤ ਭੁੱਲ ਕੇ ਭੁੱਖੀਆਂ ਤੇ ਲਲਚਾਈਆਂ ਨਜ਼ਰਾਂ ਨਾਲ ਦੇਖਦੇ ਹੀ ਰਹਿ ਜਾਂਦੇ। ਕਦੇ ਕਦੇ ਅਚਾਨਕ ਹਾਸੇ ਦਾ ਠਹਾਕਾ, ਸ਼ਾਇਦ ਕਿਸੇ ਨੇ ਕੋਈ ਫਿਕਰਾ ਕੱਸਿਆ ਹੋਣਾ, ਅਸੀਂ ਅੱਗੇ ਲੰਘ ਜਾਂਦੇ। ਉਸ ਚੜ੍ਹਦੀ ਰੁੱਤ ਉਸ ਦੇ ਸੰਗ ਤੁਰਨਾ, ਗੱਲਾਂ ਕਰਨਾ ਇੱਕ ਅਨੋਖੀ ਪ੍ਰਾਪਤੀ ਸੀ, ਬਾਦਸ਼ਾਹੀ ਸੀ। ਗੱਲਾਂ ਗੱਲਾਂ ਵਿੱਚ ਇੱਕ ਦਿਨ ਉਸਨੇ ਮੈਨੂੰ ਦੱਸਿਆ, ਮੈਂ ਝਾਂਗਣ ਹਾਂ, ਝੰਗ ਸਿਆਲ ਤੋਂ ਆਏ ਮਾਪਿਆਂ ਦੀ ਧੀ। ਮੈਂ ਮੂਰਖ ਉਸ ਦਾ ਸੰਕੇਤ ਨਾ ਸਮਝ ਸਕਿਆ। ਅਸਲ ਵਿੱਚ ਉਸ ਦੱਸਣਾ ਚਾਹਿਆ, ਮੈਂ ਝਾਂਗਣ ਹਾਂ, ਹੀਰ ਦੀ ਨਿੱਕੀ ਭੈਣ, ਤੂੰ ਕੀ ਰਾਂਝਾ ਬਣੇਗਾ। ਸੂਝ ਹੋਈ ਤਾਂ ਮੌਕਾ ਲੰਘ ਗਿਆ। ਸੱਚਮੁੱਚ ਇਸ ਕਿਤਾਬ ਦੇ ਵਿੱਚ ਇੱਕ ਜ਼ਿੰਦਗੀ ਦੇ ਉਹ ਅਨੁਭਵ ਨੇ ਜਿਹੜੇ ਅਨੁਭਵ ਬੰਦੇ ਨੂੰ ਉਸ ਸਮੇਂ ਹੁੰਦੇ ਆ ਕਿ ਜਦੋਂ ਬੰਦਾ ਉਮਰ ਦੇ ਆਖਰੀ ਪੜਾਅ ਤੇ ਹੋਵੇ, ਜਦੋਂ ਉਹ ਬੰਦਾ ਕਹਿ ਸਕਦੇ ਹਾਂ ਕਿ ਸੱਤਰ ਅੱਸੀ ਬਹਾਰਾਂ ਹੰਢਾ ਚੁੱਕਿਆ ਹੋਵੇ। ਇੱਕ ਉਹ ਅਨੁਭਵ ਆ, ਉਹ ਅਨੁਭਵ ਕਿਤੇ ਕਿਤੇ ਆਪਣੀ ਜਵਾਨੀ ਬੀਤ ਜਾਣ ਦਾ ਉਹਦੇ ਵਿੱਚ ਝੋਰਾ ਵੀ ਸ਼ਾਮਲ ਹੁੰਦਾ, ਕਿਤੇ ਜਵਾਨੀ ਦੀਆਂ ਰੰਗੀਨ ਯਾਦਾਂ ਵੀ ਹੁੰਦੀਆਂ, ਕਿਤੇ ਕਿਤੇ ਉਹਦੇ ਵਿੱਚ ਇੱਕ ਉਦਾਸੀ ਵੀ ਹੁੰਦੀ ਆ, ਕਿਤੇ ਕਿਤੇ ਉਹਦੇ ਵਿੱਚ ਇੱਕ ਆਸ ਵੀ ਹੁੰਦੀ ਆ ਕਿ ਜ਼ਿੰਦਗੀ ਹਜੇ ਖਤਮ ਨਹੀਂ ਹੋਈ। ਜਿਵੇਂ ਉਹ ਆਪ ਹੀ ਕਹਿੰਦੇ ਆ ਕਿ ਹਜੇ ਜਿਹੜੀ ਅਨੁਭਵ ਦੀ ਧਰਤੀ ਆ ਉਹ ਹਰੀ ਭਰੀ ਆ। ਜਿਹੜੀਆਂ ਜ਼ਿੰਦਗੀ ਦੇ ਵਿੱਚ ਤਲਖ ਹਕੀਕਤਾਂ ਉਹ ਵੀ ਨਾਲ ਨਾਲ ਹੀ ਚੱਲਦੀਆਂ, ਤੇ ਜਿਹੜੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਉਹ ਨਾਲ ਨਾਲ ਹੀ ਚੱਲਦੀਆਂ। ਉਹਨਾਂ ਅਨੁਭਵਾਂ ਦਾ ਜਿਹੜਾ ਜੋੜ ਮੇਲ ਆ ਉਹ ਸੁਰਿੰਦਰ ਗਿੱਲ ਦੀ ਕਵਿਤਾ ਦੇ ਵਿੱਚ ਮਿਲਦਾ ਹੈ। ਉਹਨਾਂ ਦੀ ਕਵਿਤਾ ਦਾ ਇੱਕ ਹੋਰ ਪਸਾਰ ਵੀ ਆ ਕਿ ਉਹ ਹੈਗਾ ਕਿ ਇਨਕਲਾਬੀ ਜਾਂ ਹਾਲਾਤਾਂ ਦੇ ਖਿਲਾਫ ਜੂਝਣਾ। ਅਸੀਂ ਜਾਣਦੇ ਹਾਂ ਕਿ ਉਹਨਾਂ ਦਾ ਇੱਕ ਗੀਤ ਅਸੀਂ ਬਚਪਨ ਤੋਂ ਹੀ ਸਟੇਜਾਂ ਦੇ ਉੱਪਰ ਅਕਸਰ ਸੁਣਦੇ ਆ ਰਹੇ ਹਾਂ, ਇਨਕਲਾਬੀ ਸਟੇਜਾਂ ਦੇ ਉੱਤੇ, ਕਿ ਛੱਟਾ ਚਾਨਣਾਂ ਦਾ ਦੇਈ ਜਾਣਾ, ਛੱਟਾ ਚਾਨਣਾਂ ਦਾ ਦੇਈ ਜਾਣਾ।
ਤੇ ਉਹ ਪ੍ਰਗਤੀਵਾਦੀ ਸੋਚ ਨੂੰ, ਇਨਕਲਾਬੀ ਸੋਚ ਨੂੰ ਪਰਨਾਇਆ ਹੋਇਆ ਸ਼ਾਇਰ ਆ ਤੇ ਉਹਦੀ ਇਹ ਪ੍ਰਗਤੀਵਾਦ ਨਾਲ ਜਿਹੜੀ ਪ੍ਰਤੀਬੱਧਤਾ ਹੈਗੀ ਆ, ਜਿਹੜਾ ਜ਼ਿੰਦਗੀ ਨੂੰ, ਸਮਾਜ ਨੂੰ ਬਦਲਣ ਦਾ ਜਿਹੜਾ ਉਹਨਾਂ ਦੇ ਮਨ ਵਿੱਚ ਜਨੂੰਨ ਆ, ਉਹ ਅਜੇ ਵੀ ਕਾਇਮ ਆ ਤੇ ਇਹ ਗੱਲ ਨੂੰ ਉਹ ਖੁਦ ਵੀ ਯਾਦ ਕਰਦੇ ਆ ਤੇ ਅੱਜ ਵੀ ਉਹ ਉਸੇ ਰੰਗ ਦੀਆਂ ਕਵਿਤਾਵਾਂ ਵੀ ਲਿਖਦੇ ਆ ਜਿਹੜੀਆਂ ਇਸ ਸੰਗ੍ਰਹਿ ਵਿੱਚ ਵੀ ਸ਼ਾਮਲ ਹਨ। ਬਚਪਨ ਵੇਲੇ ਬਾਪੂ ਜੀ ਨੇ, ਕਵਿਤਾ ਦਾ ਨਾਂ ਹੈ ਚਿੱਟਾ ਝੂਠ। ਬਚਪਨ ਵਿੱਚ ਬਾਪੂ ਜੀ ਨੇ ਅਤੇ ਕੁਝ ਅਧਿਆਪਕਾਂ ਨੇ ਸਿੱਖਿਆ ਦਿੱਤੀ, ਸਦਾ ਸੱਚ ਬੋਲੋ ਤੇ ਝੂਠ ਕਦੇ ਨਾ ਬੋਲੋ। ਪਾਠ ਪੁਸਤਕਾਂ ਨੇ ਵੀ ਇਹੀ ਸਬਕ ਸਿਖਾਇਆ। ਸੁਣੀਆਂ ਪੜ੍ਹੀਆਂ ਸਿੱਖਿਆਵਾਂ ਨੂੰ ਸਤਿਕਾਰ ਮੰਨਿਆ। ਬਚਪਨ ਉੱਡਿਆ, ਜਵਾਨੀ ਬੀਤੀ, ਬੁੱਢੇ ਹੋ ਗਏ। ਅੱਜ ਦੇਸ਼ ਦੀ ਹਾਲਤ ਇਹ ਹੈ, ਸੱਚ ਝੂਠ ਰਲਗੱਡ ਹੋ ਗਏ। ਕਿਸੇ ਕਥਨ ਦਾ ਸੱਚ ਝੂਠ ਨਿਤਾਰਾ ਅਤੀ ਅਸੰਭਵ। ਪ੍ਰਧਾਨ ਮੰਤਰੀ ਮੋਦੀ ਤੋਂ ਲੈ ਕੇ ਨਿੱਕੇ ਜਿਹੇ ਕਿਸੇ ਪਿੰਡ ਦੇ ਚੌਕੀਦਾਰ ਦੇ ਬੋਲਾਂ ਵਿੱਚ ਧਾਰਮਿਕ ਜਾਂ ਸਿਆਸੀ ਆਗੂ, ਸੜੇ ਮੰਤਰੀ ਨਿਆਂਸ਼ਾਲਾ ਤੱਕ, ਮੀਡੀਆ ਤੇ ਟੀਵੀ ਰੇਡੀਓ ਪਰ ਚੌਵੀ ਘੰਟੇ ਕੋਰਾ ਝੂਠ ਪਰੋਸਿਆ ਜਾਂਦਾ ਹੈ। ਬੀਤੇ ਵੇਲੇ ਨਿੱਕੇ ਵੱਡੇ ਸਭ ਲੋਕਾਂ ਨੂੰ ਕਿਸੇ ਅਦਿੱਸ ਸ਼ਕਤੀ ਦਾ ਭੈ ਸੀ। ਹਰ ਪ੍ਰਾਣੀਆਂ ਨੂੰ ਹਰ ਪ੍ਰਾਣੀ ਨੂੰ ਮੋਢਿਆਂ ਉੱਤੇ ਗੁਪਤ ਰੂਪ ਵਿੱਚ ਬੈਠੇ ਸਤਚਿੱਤ ਫਰਿਸ਼ਤੇ ਸਦਾ ਯਾਦ ਰਹਿੰਦੇ ਸੀ। ਪਰ ਹੁਣ ਸਭ ਨੂੰ ਗਿਆਨ ਹੋ ਗਿਆ, ਕਿਸੇ ਫਰਿਸ਼ਤੇ, ਧਰਮਰਾਜ, ਯਮਰਾਜ ਜਾਂ ਰੱਬ ਦੀ ਕੋਈ ਹੋਂਦ ਨਹੀਂ ਹੈ। ਇਹ ਜੱਗ ਮਿੱਠਾ, ਅਗਲੇ ਕਿਸੇ ਨਾ ਡਿੱਠਾ, ਇਹੀ ਜਨਮ ਸੁਭਾਗਾ, ਅੱਗੇ ਕੋਈ ਪੁੱਛੇ ਨਾ ਦਾਬਾ, ਅੱਗੇ ਕੋਈ ਪੁੱਛ ਨਾ ਬਾਬਾ। ਸਭ ਲੋਕਾਂ ਨੇ ਆਪਣੇ ਅਸ਼ਵਮੇਧ ਘੋੜੇ ਦੀਆਂ ਵਾਗਾਂ ਖੁੱਲੀਆਂ ਛੱਡੀਆਂ ਹੋਈਆਂ। ਸਭ ਦੇ ਮਨ ਦਾ ਅਥਰਾ ਘੋੜਾ ਸਾਰੇ ਬੰਧਨ ਟੱਪ ਕੇ ਸਰਪਟ ਦੌੜ ਰਿਹਾ। ਇਸ ਘੋੜੇ ਨੂੰ ਕਾਬੂ ਕਰਨਾ ਅਤੀ ਅਸੰਭਵ। ਸੱਚਮੁੱਚ ਹੀ ਇਸ ਸ਼ਾਇਰ ਦੇ ਕੋਲ ਹਜੇ ਵੀ ਉਹ ਇਨਕਲਾਬੀ ਜੋਸ਼ ਆ। ਉਹ ਇਨਕਲਾਬੀ ਜੋਸ਼ ਕਿਵੇਂ ਆ? ਮੈਂ ਇੱਕ ਹੋਰ ਕਵਿਤਾ ਰਾਹੀਂ ਤੁਹਾਨੂੰ ਦੱਸਦਾ ਕਿ ਔਰੰਗਜ਼ੇਬ ਅਜੇ ਮਰਿਆ ਨਹੀਂ, ਔਰੰਗਜ਼ੇਬ ਮਰਿਆ ਨਹੀਂ, ਔਰੰਗਜ਼ੇਬ ਫੌਤ ਨਹੀਂ ਹੋਇਆ, ਮੁੱਕਿਆ ਨਹੀਂ, ਔਰੰਗਜ਼ੇਬ ਜਿਉਂਦਾ ਹੈ। ਇਸ ਯੁੱਗ ਦਾ ਔਰੰਗਜ਼ੇਬ ਗੁਜਰਾਤ ਵਿੱਚ ਜਨਮਿਆ। ਔਰੰਗਜ਼ੇਬ ਦੀ ਸੰਤਾਨ ਅੱਜ ਵੀ ਮੱਲੀ ਬੈਠੀ ਦਿੱਲੀ ਤਖਤ ਮਹਾਨ। ਸਦੀਆਂ ਪਹਿਲਾਂ ਔਰੰਗਜ਼ੇਬ ਨੇ ਸਾਰੇ ਹਿੰਦੁਸਤਾਨ ਨੂੰ ਕਲਮਾ ਪੜ੍ਹਾਉਣ ਦਾ ਸੁਪਨਾ ਲਿਆ। ਇਸ ਯੁੱਗ ਵਿੱਚ ਉਸ ਦਾ ਸੁਪਨਾ ਬਦਲ ਗਿਆ।
ਸ਼ੁੱਧ ਇਸਲਾਮ ਦਾ ਹਲਕਿਆ ਕੁੱਤਾ ਆਪਣਾ ਮਿਸ਼ਨ ਬਦਲ ਕੇ ਆਇਆ। ਹੁਣ ਦਿੱਲੀ ਦਰਬਾਰ ਤੋਂ ਉਸਨੇ ਹਿੰਦੂਤਵ ਦਾ ਨਾਅਰਾ ਲਾਇਆ, ਸਾਰਾ ਭਾਰਤ ਗੇਰੂਏ ਰੰਗ 'ਚ ਰੰਗਣਾ ਚਾਹਿਆ। ਮੇਰੇ ਮਿੱਤਰੋ, ਦੇਸ਼ ਵਾਸੀਓ, ਉਸ ਦੇ ਚਾਹੇ ਕੁਝ ਨਹੀਂ ਹੋਣਾ। ਭਗਵੇਂ ਰੰਗ 'ਚ ਰੰਗਣ ਦੀ ਇੱਛਾ ਦਾ ਹਲਕਿਆ ਹਾਕਮ ਇੱਕ ਬੋਲੀ ਇੱਕ ਧਰਮ ਦੇ ਸਬਕ ਸਿਖਾਵੇ, ਹਿੰਦੂਤਵ ਦੇ ਸਾਮਰਾਜ ਦੇ ਨਾਅਰੇ ਲਾਵੇ। ਪਰ ਭਾਰਤ ਦੇ ਬੁੱਧੀਜੀਵੀ, ਕਲਾਕਾਰ, ਕਵੀ ਤੇ ਸਾਹਿਤਕਾਰੋ ਅਤੇ ਜਨ ਸਧਾਰਨ ਸਾਰੇ ਰਲ ਕੇ ਇੱਕ ਹੀ ਨਹੀਂ ਅਸੰਖਾਂ ਰੰਗ ਮਾਣਨਾ ਚਾਹੁੰਦੇ, ਰੰਗਾ ਰੰਗ ਜੀਵਨ ਦਾ ਜਿਉਣਾ ਚਾਹੁੰਦੇ। ਹਾਕਮ ਦੀ ਪੁੱਗੀ ਤਾਂ ਸੁਪਨੇ ਮਰ ਜਾਵਣਗੇ। ਮੇਰੇ ਸਾਥੀਓ, ਮਿੱਤਰੋ, ਹੁਣ ਮੈਦਾਨ 'ਚ ਨਿੱਤਰੋ, ਕੂੜ ਕਸੱਤ ਤੇ ਬੋ ਮਾਰਦੀ ਆਧੁਨਿਕ ਯੁੱਗ ਦੇ ਰੰਗ ਜੇਬ ਦੀ ਜੀਭ ਨੂੰ ਜੰਦਰਾ ਜੜੋ ਤੇ ਦੇਸ਼ ਬਚਾਓ। ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਸੁਰਿੰਦਰ ਗਿੱਲ ਦਾ ਜਿਹੜਾ ਨਵਾਂ ਕਾਵਿ ਸੰਗ੍ਰਹਿ ਆ ਅਜੇ ਜਿਉਂਦਾ ਹਾਂ, ਸੱਚਮੁੱਚ ਸਾਡਾ ਸ਼ਾਇਰ ਅਜੇ ਜਿਉਂਦਾ ਹੈ ਤੇ ਉਸ ਦੇ ਜਿਉਣ ਦਾ ਪ੍ਰਮਾਣ ਵੀ ਉਹ ਬੜੇ ਗੜਕੇ ਨਾਲ ਤੇ ਬੜੇ ਕਹਿ ਸਕਦੇ ਹਾਂ ਕਿ ਇਨਕਲਾਬੀ ਜੋਸ਼ ਨਾਲ ਦਿੰਦਾ ਹੈ। ਸੁਰਿੰਦਰ ਗਿੱਲ ਜਿਉਂਦਾ ਰਹੇ, ਚਾਨਣਾ ਦਾ ਛਿੱਟਾ ਦਿੰਦਾ ਰਹੇ। ਜੀ।